ਮੈਂ Usha Rani, National President, All India Federation of Anganwadi Worker and Helpers। ਅੱਜ ਦੀ ਜਿਹੜੀ ਅਸੀਂ ਪ੍ਰੈਸ ਮੀਟਿੰਗ ਕੀਤੀ ਹੈ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ, ਉਹਦਾ ਖਾਸ ਮੇਨ ਜੋ ਮੁੱਦਾ ਹੈ ਉਹ F R S ਹੈ। F R S ਦਾ ਮਤਲਬ ਫੇਸ ਰਿਕੋਗਨਾਈਜੇਸ਼ਨ ਸਿਸਟਮ। ਸਰਕਾਰ ਵੱਲੋਂ ਨਾ ਆਂਗਣਵਾੜੀ ਵਰਕਰ ਨੂੰ ਮੋਬਾਈਲ ਦਿੱਤੇ ਗਏ ਹੈ, ਨਾ ਹੀ ਉਹਨਾਂ ਦਾ ਰਿਚਾਰਜ ਦਾ ਪੇਮੈਂਟ ਹੈ ਜਿਹੜੀ ਉਹ ਪੂਰੀ ਦਿੱਤੀ ਜਾ ਰਹੀ ਹੈ। ਨਾ ਹੀ ਲਾਭਪਾਤਰੀ ਦੇ ਕੋਲ ਮੋਬਾਈਲ ਹੈ, ਨਾ ਉਹਦੇ ਕੋਲ ਮੋਬਾਈਲ ਦਾ ਕੋਈ ਡਾਟਾ ਹੈ, ਨਾ ਉਹਦੇ ਕੋਲ ਕੋਈ ਜਾਣਕਾਰੀ ਹੈ ਕਿ O T P ਦੇਣਾ ਹੈ ਕਿ ਨਹੀਂ ਦੇਣਾ ਈ ਕੇ ਵਾਈ ਸੀ ਕਰਾਉਣ ਦੇ ਲਈ। ਬਾਰ-ਬਾਰ ਗੌਰਮੈਂਟ ਵੱਲੋਂ ਵੀ ਐਡਵਰਟਾਈਜ਼ਮੈਂਟ ਆ ਰਹੀ ਹੈ ਕਿ O T P ਦਿੱਤਾ ਨਾ ਜਾਵੇ, ਬਟ ਆਂਗਣਵਾੜੀ ਵਰਕਰ ਜਦੋਂ O T P ਲੈਣ ਜਾਂਦੀ ਹੈ ਤਾਂ ਉਸ ਦੇ ਉੱਪਰ ਹਮਲੇ ਹੁੰਦੇ ਹੈ, ਜਿਸ ਦੀ ਤਾਜ਼ਾ ਤਸਵੀਰ ਦੇਖਣ ਲਈ ਯੂਪੀ ਦੇ ਸ਼ਹਿਰ ਸ਼ਾਹਜਹਾਂਪੁਰ ਦੇ ਵਿੱਚ ਦੇਖੀ ਗਈ ਹੈ ਕਿ ਆਂਗਣਵਾੜੀ ਵਰਕਰ ਦਾ ਸਿਰ ਪਾੜ ਦਿੱਤਾ ਗਿਆ, ਛੱਬੀ ਟਾਂਕੇ ਉਹਦੇ ਸਿਰ 'ਚ ਆਏ ਨੇ ਤੇ ਤਿੰਨ ਦਿਨਾਂ ਤੱਕ ਹਸਪੀਟਲ 'ਚ ਬੇਹੋਸ਼ ਰਹੀ ਹੈ। ਕੱਲ੍ਹ ਗੋਰਖਪੁਰ ਦੀ ਘਟਨਾ ਹੈ, ਫਾਤਿਮਾ ਹਸਪੀਟਲ ਦੇ ਵਿੱਚ ਆਂਗਣਵਾੜੀ ਵਰਕਰ ਦੀ ਮੌਤ ਹੋਈ ਹੈ ਕਿ ਉਹ ਲੈਣ ਗਈ ਸੀਗੀ O T P ਤੇ ਉਹਦੇ ਘਰ 'ਚ ਕਲੇਸ਼ ਪੈ ਗਿਆ ਕਿ ਵਰਕਰ ਦੇ ਘਰ ਵਾਲੇ ਵਰਕਰ ਨੂੰ O T P ਨਹੀਂ ਦੇਣ ਦਿੱਤਾ ਲਾਭਪਾਤਰੀ ਦੇ ਘਰ ਵਾਲੇ ਵੱਲੋਂ। ਇਹੀ ਘਟਨਾਵਾਂ ਪੰਜਾਬ ਦੇ ਵਿੱਚ ਵੀ ਨਿੱਤ ਪ੍ਰਤੀ ਦਿਨ ਘਟ ਰਹੀਆਂ ਨੇ। ਮਮਦੋਟ ਦੇ ਵਿੱਚ ਆਂਗਣਵਾੜੀ ਵਰਕਰ ਦਾਖਲ ਹੈ, ਕੱਲ੍ਹ ਅਮਲੋਹ ਦੇ ਵਿੱਚ ਇੱਕ ਆਂਗਣਵਾੜੀ ਵਰਕਰ ਦੀ ਡੈਥ ਹੋ ਗਈ ਹੈ ਇਸ ਸਟ੍ਰੈਸ ਨੂੰ ਲੈ ਕੇ। ਇਹ ਉਲਟਾ ਚੋਰ ਕੋਤਵਾਲ ਨੂੰ ਡਾਂਟੇ ਵਾਲੀ ਗੱਲ ਹੋਈ ਹੋਈ ਹੈ। ਡਿਪਾਰਟਮੈਂਟ ਵੱਲੋਂ ਮੋਬਾਈਲ ਦੇਣਾ ਬਣਦਾ ਹੈ, ਡਿਪਾਰਟਮੈਂਟ ਨੇ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ, ਉਹਨਾਂ ਨੇ ਰਿਚਾਰਜ ਕਰਨਾ ਬਣਦਾ ਹੈ, ਉਹ ਉਹਨਾਂ ਵੱਲੋਂ ਨਹੀਂ ਦਿੱਤਾ ਜਾ ਰਿਹਾ। ਬਟ ਆਂਗਣਵਾੜੀ ਵਰਕਰ ਹੈਲਪਰ ਨੂੰ ਮੈਂਟਲੀ ਹਰਾਸ ਕੀਤਾ ਜਾ ਰਿਹਾ, ਲਗਾਤਾਰ ਨੋਟਿਸ ਦਿੱਤੇ ਜਾ ਰਹੇ ਹੈ। ਜੇ ਨੋਟਿਸਾਂ ਦਾ ਜਵਾਬ ਦਿੰਦੇ ਆ ਕਿ ਤੁਸੀਂ ਮੋਬਾਈਲ ਨਹੀਂ ਦਿੱਤਾ, ਤੁਸੀਂ ਰਿਚਾਰਜ ਬਿੱਲ ਨਹੀਂ ਦਿੱਤਾ, ਇਸ ਲਈ ਐਫ ਆਰ ਐਸ ਨਹੀਂ ਹੋ ਰਿਹਾ, ਤਾਂ ਉਸ ਨੂੰ ਕਹਿੰਦੇ ਤੁਹਾਡਾ ਉੱਤਰ ਤਸੱਲੀ ਬਖਸ਼ ਨਹੀਂ ਹੈ, ਉਹਦੇ ਤਾੜਨਾ ਪੱਤਰ ਜਾਰੀ ਕੀਤੇ ਜਾ ਰਹੇ, ਬਿਨਾਂ ਮਤਲਬ ਸਜ਼ਾ ਦੀ ਭਾਗੀਦਾਰ ਬਣਾਇਆ ਜਾ ਰਿਹਾ। ਜੇਕਰ ਕੋਈ ਸਜ਼ਾ ਦਾ ਭਾਗੀਦਾਰ ਹੈ ਤਾਂ ਉਹ ਸੂਬੇ ਦੀ ਸਰਕਾਰ ਹੈ, ਜਿਹਦੇ ਕੋਲੇ ਪਿਛਲੇ ਸੱਤ ਸਾਲਾਂ ਤੋਂ ਭਾਰਤ ਸਰਕਾਰ ਵੱਲੋਂ ਫੰਡ ਆਇਆ ਹੋਇਆ ਕਿ ਉਸ ਫੰਡ ਨੂੰ ਇਸਤੇਮਾਲ ਕਰੇ, ਆਪਣਾ ਚਾਲੀ ਪਰਸੈਂਟ ਸ਼ੇਅਰ ਪਾਵੇ ਤਾਂ ਆਂਗਣਵਾੜੀ ਵਰਕਰਾਂ ਨੂੰ ਵਧੀਆ ਮੋਬਾਈਲ ਕਰਕੇ ਦੇਵੇ। ਜਿੱਦਣ ਤੁਸੀਂ ਸਾਨੂੰ ਮੋਬਾਈਲ ਦੇ ਦੋਗੇ, ਪੂਰਾ ਰਿਚਾਰਜ ਦੇ ਦੋਗੇ, ਉਸ ਤੋਂ ਬਾਅਦ ਤਾਂ ਅਸੀਂ ਲਾਭਪਾਤਰੀ ਦੇ ਘਰੇ ਜਾਵਾਂਗੇ ਐਫ ਆਰ ਐਸ ਲਈ। ਉਸ ਤੋਂ ਅਗਲਾ ਸਟੈਪ ਹੈ ਕਿ ਲਾਭਪਾਤਰੀ ਕੋਲੇ ਵੀ ਮੋਬਾਈਲ ਹੋਏਗਾ ਤਾਂ ਹੀ O T P ਆਏਗਾ, ਲਾਭਪਾਤਰੀ ਪੜ੍ਹਿਆ ਲਿਖਿਆ ਹੋਏਗਾ ਤਾਂ ਹੀ O T P ਦੱਸ ਪਾਏਗਾ। ਉਹਦੀ ਪੂਰੀ ਫੈਮਿਲੀ ਦੇ ਵਿੱਚ ਅਸੀਂ ਅਲਟਰਨੇਟ ਦੀ ਮੰਗ ਕਰਦੇ ਹਾਂ ਕਿ ਘਰ ਦਾ ਕੋਈ ਵੀ ਜੀ ਰਾਸ਼ਨ ਲੈ ਕੇ ਜਾਵੇ, ਜੇਕਰ ਗਰਭਵਤੀ ਜਾਂ ਦੁੱਧ ਪਿਲਾਊ ਖੁਦ ਆਏਗੀ ਜਾਂ ਬੱਚੇ ਲਈ ਲੈ ਕੇ ਆਵਾਂਗੇ ਐਫ ਆਰ ਐਸ ਕਰਨ ਦੇ ਲਈ, ਤੇ ਉਹਨਾਂ ਦੇ ਘਰਦਿਆਂ ਨੇ ਜਿਨ੍ਹਾਂ ਨੇ ਕੰਮ ਤੇ ਜਾਣਾ, ਸਾਡੇ ਕੋਲੇ ਗਰੀਬ ਲਾਭਪਾਤਰੀ ਹੈ, ਕੋਈ ਖੇਤ ਮਜ਼ਦੂਰ ਹੈ, ਕੋਈ ਸਾਡਾ ਨਰੇਗਾ ਮਜ਼ਦੂਰ ਹੈ, ਫੈਕਟਰੀ ਮਜ਼ਦੂਰ ਹੈ, ਝੁੱਗੀ ਝੋਪੜੀਆਂ 'ਚ ਰਹਿਣ ਵਾਲੇ ਲੋਕ ਹੈ ਜਾਂ ਘਰਾਂ 'ਚ ਝਾੜੂ ਪੋਚੇ ਵਾਲੀਆਂ ਮਹਿਲਾਵਾਂ ਨੇ, ਉਹ ਆਪਣਾ ਕੰਮ ਛੱਡ ਕੇ ਜੇਕਰ ਆਉਣਗੀਆਂ ਔਰ ਉਸ ਦੀ ਕੀ ਗਾਰੰਟੀ ਹੈ ਕਿ ਇੰਟਰਨੈਟ ਚੱਲਦਾ ਹੋਏਗਾ ਔਰ ਐਫ ਆਰ ਐਸ ਹੋਏਗਾ ਤਾਂ ਹੀ ਉਸ ਨੂੰ ਰਾਸ਼ਨ ਦਿੱਤਾ ਜਾਏਗਾ, ਤਾਂ ਉਹ ਆਪਣੀ ਤਿੰਨ ਸੌ ਚਾਰ ਸੌ ਰੁਪਏ ਦੀ ਦਿਹਾੜੀ ਛੱਡ ਕੇ ਸੌ ਰੁਪਏ ਦੇ ਰਾਸ਼ਨ ਪਿੱਛੇ ਕੌਣ ਸਾਡੇ ਕੋਲੇ ਆਊਗਾ? ਤੇ ਸਾਡੀ ਬੇਨਤੀ ਹੈ ਕਿ ਜਿੱਦਾਂ ਪਹਿਲਾਂ ਹੀ ਪੰਜਾਹ ਸਾਲਾਂ ਤੋਂ ਆਈ ਸੀ ਡੀ ਐਸ ਦੇ ਵਿੱਚ ਕੰਮ ਹੋ ਰਿਹਾ ਤੇ ਲਾਭਪਾਤਰੀਆਂ ਨੂੰ ਰਾਸ਼ਨ, ਤਾਜ਼ਾ ਪੱਕਿਆ ਹੋਇਆ ਭੋਜਨ ਮੁਹੱਲੇ ਦੀ ਪਰਿਵਾਰ ਦੀ ਕੋਈ ਵੀ ਔਰਤ ਪੁਰਸ਼ ਲੈ ਜਾਂਦਾ ਸੀ, ਇਸੇ ਤਰ੍ਹਾਂ ਅਲਟਰਨੇਟ ਦਿੱਤਾ ਜਾਵੇ। ਜੇਕਰ ਕੋਈ ਐਫ ਆਰ ਐਸ ਕਰਾਉਣਾ ਚਾਹੁੰਦਾ ਹੈ ਤਾਂ ਉਹ ਲਾਭਪਾਤਰੀ ਦੀ ਆਪਣੀ ਜ਼ਿੰਮੇਵਾਰੀ ਹੈ, ਉਹ ਉਹਦਾ ਆਪਣਾ ਨਿੱਜੀ ਅਧਿਕਾਰ ਹੈ। ਤੁਸੀਂ ਜ਼ਬਰਦਸਤੀ ਕਿਸੇ ਨੂੰ ਸੱਤਿਆਪਨ ਲਈ ਮਜਬੂਰ ਕਿੱਦਾਂ ਕਰ ਸਕਦੇ ਹੋ?
ਸੁਪਰੀਮ ਕੋਰਟ ਨੇ ਵੀ ਕਲੀਅਰ ਕੀਤਾ ਹੋਇਆ ਕਿ ਆਧਾਰ ਕਾਰਡ ਹੈ ਜਿਹੜਾ ਮੈਂਡੇਟਰੀ ਨਹੀਂ ਹੈ। ਤੁਸੀਂ ਆਧਾਰ ਕਾਰਡ ਦੇ ਨਾਲ ਨਾਲ F R S ਨੂੰ ਮੈਂਡੇਟਰੀ ਕਰ ਰਹੇ ਹੋ, ਜੋ ਕਿ ਗਲਤ ਹੈ। ਤਾਂ ਪਹਿਲਾਂ ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਦਿਓ, ਵਧੀਆ ਰਿਚਾਰਜ ਦਿਓ, ਵਾਈਫਾਈ ਕਨੈਕਸ਼ਨ ਲਾ ਕੇ, ਉਸ ਤੋਂ ਬਾਅਦ ਅਸੀਂ ਲਾਭਪਾਤਰੀਆਂ ਦੇ ਕੋਲ ਜਾਵਾਂਗੇ। ਉਸ ਤੋਂ ਪਹਿਲਾਂ ਸਾਨੂੰ ਜਿਹੜੇ ਬਾਰ-ਬਾਰ ਤੁਸੀਂ ਨੋਟਿਸ ਕੱਢ ਰਹੇ ਹੋ, ਨੋਟਿਸ ਕੱਢਣੇ ਬੰਦ ਕੀਤੇ ਜਾਣ ਔਰ ਸਰਕਾਰ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰੇ। ਨਹੀਂ ਤਾਂ ਆਂਗਣਵਾੜੀ ਮੁਲਾਜ਼ਮ ਪੰਜਾਬ ਸੀਟੂ ਪਹਿਲਾਂ ਹੀ ਅੰਦੋਲਨ 'ਚ ਹੈ ਤੇ ਅੰਦੋਲਨ ਨੂੰ ਹੋਰ ਤਿੱਖਾ ਕਰੇਗੀ ਔਰ ਉਸ ਤੋਂ ਨਿਕਲਣ ਵਾਲੇ ਸਿੱਟਿਆਂ ਦੀ ਜ਼ਿੰਮੇਵਾਰ ਸੂਬੇ ਦੀ ਸਰਕਾਰ ਹੋਵੇਗੀ।